ਆਖਿਰਕਾਰ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਨੂੰ ਸਿੱਖਾਂ ਤੋਂ ਮੁਸ਼ਕਲ ਕੀ ਹੈ ਪ੍ਰੋਬਲਮ ਕੀ ਹੈ ਤੁਹਾਨੂੰ ਹਰ ਕੋਈ ਦਿਨ ਨਹੀਂ ਬੀਤਦਾ ਜਦੋਂ ਕਾਂਗਰਸ ਖਾਸ ਕਰ ਪੰਜਾਬ ਚ ਸਿੱਖਾਂ ਨੂੰ ਲੈ ਕੇ ਸਿੱਖ ਗੁਰੂਆਂ ਗੁਰੂ ਸਹਿਬਾਨਾਂ ਨੂੰ ਲੈ ਕੇ ਬੂਟਾ ਸਿੰਘ ਵਰਗੇ ਵੱਡੇ ਲੀਡਰ ਨੂੰ ਲੈ ਕੇ ਤੁਸੀਂ ਕੋਈ ਨਾ ਕੋਈ ਇਹੋ ਜਿਹਾ ਬਿਆਨ ਜਾਂ ਹਰਕਤ ਨਹੀਂ ਕੀਤੀ ਜਿਹਦੇ ਨਾਲ ਕਿਤੇ ਨਾ ਕਿਤੇ ਸਾਡੇ ਪੰਥ ਦੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਅੱਜ ਜਿਸ ਤਰੀਕੇ ਦੀ ਵੀਡੀਓ ਸਾਹਮਣੇ ਆਈ ਹੈ ਜ ਜਿਹਦੇ ਵਿੱਚ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਦੋ ਸਿੱਖ ਬੱਚਿਆਂ ਦੇ ਜੋੜਿਆਂ ਦਾ ਮਜ਼ਾਕ ਉਡਾਰਿਆ ਮੈਂ ਰਾਜਾ ਬੜਿੰਗ ਜੀ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਇਸ ਜਿਹੜੇ ਹੈ ਗੁਰੂ ਸਾਹਿਬਾਨਾ ਨੇ ਸਾਨੂੰ ਕਕਾਰ ਦੇ ਰੂਪ ਚ ਦਿੱਤੇ ਆ ਇੱਕ ਪਾਸੇ ਤੁਸੀਂ ਕਹਿੰਦੇ ਹੋ ਮੇਰੇ ਘਰ ਚ ਗੁਰੂ ਸਾਹਿਬ ਦਾ ਪ੍ਰਕਾਸ਼ ਆ ਮੈਂ ਗੁਰੂ ਦਾ ਸਿੱਖ ਆ ਔਰ ਜਿਹੜੀ ਤੁਹਾਡੀ ਮਨੋ ਭਾਵਨਾ ਆ ਜਿਹੜੀ ਤੁਹਾਡੀ ਮਾਨਸਿਕਤਾ ਹੈ ਔਰ ਜਿਹੜੀ ਇੱਕ ਵਾਰ ਨਹੀਂ ਗਲਤੀ ਤੇ ਇੱਕ ਔਰ ਬੰਦੇ ਕੋ ਹੋ ਜਾਂਦੀ ਹੈ ਹਰ ਰੋਜ਼ ਤੁਸੀਂ ਸਿੱਖ ਫਾਪ ਭਾਵਨਾਵਾਂ ਦੀ ਭਾਵਨਾਵਾਂ ਨੂੰ ਠੇਸ ਜਿਹੜੀ ਪਹੁੰਚਾਉਂਦੇ ਹੋ ਉਹਦੇ ਨਾਲ ਤੇ ਲੱਗਦਾ ਵੀ ਤੁਹਾਨੂੰ ਸਿੱਖਾਂ ਨਾਲ ਪੰਥ ਨਾਲ ਬੜੀ ਨਫ਼ਰਤ ਹੈ ਛੋਟੇ ਛੋਟੇ ਬੱਚੇ ਵੀ ਉਸ ਨਫ਼ਰਤ ਦਾ ਸ਼ਿਕਾਰ ਹੋ ਰਿਹਾ ਤੁਸੀਂ ਸਾਡੇ ਸਿੱਖਾਂ ਦੇ ਕਕਾਰਾਂ ਦਾ ਜਿਸ ਤਰੀਕੇ ਨਾਲ ਮਜ਼ਾਕ ਉਡਾਇਆ ਇਹ ਕੌਮ ਤੁਹਾਨੂੰ ਮਾਫ਼ ਕਰਨ ਵਾਲੀ ਨਹੀਂ ਹੈ ਔਰ ਕਾਂਗਰਸ ਦੀ ਜਿਹੜੀ ਮਾਨਸਿਕਤਾ ਹੈ ਔਰ ਪਿਛਲੇ ਤਕਰੀਬਨ 50 ਦਸ਼ਕਾਂ ਤੋਂ ਅਸੀਂ ਦੇਖ ਰਹੇ ਹਾਂ ਵਾਰ-ਵਾਰ ਗਾਇਬ ਗਾਹੇ ਉਹਦਾ ਪ੍ਰਦਰਸ਼ਨ ਤੁਸੀਂ ਕਰੀ ਦਿੰਨੇ ਹੋ ਉਹਨਾਂ ਨੇ ਟਾਈਮ 'ਚ ਤੁਹਾਨੂੰ ਪੰਜਾਬ ਦੇ ਲੋਕ ਇਸ ਦਾ ਵੀ ਜਿਹੜਾ ਜਵਾਬ ਜਿਹੜਾ ਪੜੇ ਤਰੀਕੇ ਨਾਲ ਬਿਹਤਰ ਤਰੀਕੇ ਨਾਲ ਦੇਣਗੇ ਔਰ ਇਸ ਦਾ ਸਬਕ ਵੀ ਸਿਖਾਉਣਗੇ ਆਖਿਰਕਾਰ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਨੂੰ ਸਿੱਖਾਂ ਤੋਂ ਮੁਸ਼ਕਿਲ ਕੀ ਹੈ ਪ੍ਰੋਬਲਮ ਕੀ ਹੈ ਤੁਹਾਨੂੰ ਹਰ ਕੋਈ ਦਿਨ ਨਹੀਂ ਬੀਤਦਾ ਜਦੋਂ ਕਾਂਗਰਸ ਖਾਸ ਕਰਕੇ ਪੰਜਾਬ ਚ ਸਿੱਖਾਂ ਨੂੰ ਲੈ ਕੇ ਸਿੱਖ ਗੁਰੂਆਂ ਗੁਰੂ ਸਹਿਬਾਨਾਂ ਨੂੰ ਲੈ ਕੇ ਬੂਟਾ ਸਿੰਘ ਵਰਗੇ ਵੱਡੇ ਲੀਡਰ ਨੂੰ ਲੈ ਕੇ ਤੁਸੀਂ ਕੋਈ ਨਾ ਕੋਈ ਇਹੋ ਜਿਹਾ ਬਿਆਨ ਜਾਂ ਹਰਕਤ ਨਹੀਂ ਕੀਤੀ ਜਿਸ ਦੇ ਨਾਲ ਕਿਤੇ ਨਾ ਕਿਤੇ ਸਾਡੇ ਪੰਥ ਦੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਅੱਜ ਜਿਸ ਤਰੀਕੇ ਦੀ ਵੀਡੀਓ ਸਾਹਮਣੇ ਆਈ ਆ ਜ ਜਿਹਦੇ ਵਿੱਚ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਦੋ ਸਿੱਖ ਬੱਚਿਆਂ ਦੇ ਜੋੜਿਆਂ ਦਾ ਮਜ਼ਾਕ ਉਡਾ ਰਿਆ ਮੈਂ ਰਾਜਾ ਬੜਿੰਗ ਜੀ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਇਸ ਜਿਹੜੇ ਹੈ ਗੁਰੂ ਸਾਹਿਬਾਨਾਂ ਨੇ ਸਾਨੂੰ ਕਕਾਰ ਦੇ ਰੂਪ ਚ ਦਿੱਤੇ ਆ ਇੱਕ ਪਾਸੇ ਤੁਸੀਂ ਕਹਿੰਦੇ ਹੋ ਮੇਰੇ ਘਰ ਚ ਗੁਰੂ ਸਾਹਿਬ ਦਾ ਪ੍ਰਕਾਸ਼ ਆ ਮੈਂ ਗੁਰੂ ਦਾ ਸਿੱਖ ਐ ਪਰ ਜਿਹੜੀ ਤੁਹਾਡੀ ਮਨੋ ਭਾਵਨਾ ਆ ਜਿਹੜੀ ਤੁਹਾਡੀ ਮਾਨਸਿਕਤਾ ਹੈ ਔਰ ਜਿਹੜੀ ਇੱਕ ਵਾਰ ਨਹੀਂ ਗਲਤੀ ਤੇ ਇੱਕ ਹੋਰ ਬੰਦੇ ਕੋ ਹੋ ਜਾਂਦੀ ਹੈ ਹਰ ਰੋਜ਼ ਤੁਸੀਂ ਸਿੱਖ ਫਾਪ ਭਾਵਨਾਵਾਂ ਦੀ ਭਾਵਨਾਵਾਂ ਨੂੰ ਠੀਸ ਜਿਹੜੀ ਪਹੁੰਚਾਉਂਦੇ ਹੋ ਉਹਦੇ ਨਾਲ ਤੇ ਇਹ ਲੱਗਦਾ ਵੀ ਤੁਹਾਨੂੰ ਸਿੱਖਾਂ ਨਾਲ ਪੰਥ ਨਾਲ ਬੜੀ ਨਫ਼ਰਤ ਹੈ ਛੋਟੇ-ਛੋਟੇ ਬੱਚੇ ਵੀ ਉਸ ਨਫ਼ਰਤ ਦਾ ਸ਼ਿਕਾਰ ਹੋ ਰਿਹਾ ਤੁਸੀਂ ਸਾਡੇ ਸਿੱਖਾਂ ਦੇ ਕਕਾਰਾਂ ਦਾ ਜਿਸ ਤਰੀਕੇ ਨਾਲ ਮਜ਼ਾਕ ਉਡਾਇਆ ਇਹ ਕੌਮ ਤੁਹਾਨੂੰ ਮਾਫ਼ ਕਰਨ ਵਾਲੀ ਨਹੀਂ ਹੈ ਔਰ ਕਾਂਗਰਸ ਦੀ ਜਿਹੜੀ ਮਾਨਸਿਕਤਾ ਹੈ ਔਰ ਪਿਛਲੇ ਤਕਰੀਬਨ 50 ਦਸ਼ਕਾਂ ਤੋਂ ਅਸੀਂ ਦੇਖ ਰਹੇ ਹਾਂ ਵਾਰ-ਵਾਰ ਗਾਇਬ ਗਾਹੇ ਉਹਦਾ ਪ੍ਰਦਰਸ਼ਨ ਤੁਸੀਂ ਕਰੀ ਦਿੰਨੇ ਹੋ ਉਹਨਾਂ ਦੇ ਟਾਈਮ 'ਚ ਤੁਹਾਨੂੰ ਪੰਜਾਬ ਦੇ ਲੋਕ ਇਸ ਦਾ ਵੀ ਜਿਹੜਾ ਜਵਾਬ ਜਿਹੜਾ ਹੈ ਪੜੇ ਤਰੀਕੇ ਨਾਲ ਬਿਹਤਰ ਤਰੀਕੇ ਨਾਲ ਦੇਣਗੇ ਔਰ ਇਸ ਦਾ ਸਬਕ ਵੀ ਸਿਖਾਉਣਗੇ ਆਖਿਰਕਾਰ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਨੂੰ ਸਿੱਖਾਂ ਤੋਂ ਮੁਸ਼ਕਲ ਕੀ ਹੈ ਪ੍ਰੋਬਲਮ ਕੀ ਏਤਵਾਂ ਨੂੰ ਹਰ ਕੋਈ ਦਿਨ ਨਹੀਂ ਬੀਤਦਾ ਜਦੋਂ ਕਾਂਗਰਸ ਖਾਸ ਕਰ ਪੰਜਾਬ ਚ ਸਿੱਖਾਂ ਨੂੰ ਲੈ ਕੇ ਸਿੱਖ ਗੁਰੂਆਂ ਗੁਰੂ ਸਹਿਬਾਨਾਂ ਨੂੰ ਲੈ ਕੇ ਬੋਟਾ ਸਿੰਘ ਵਰਗੇ ਵੱਡੇ ਲੀਡਰ ਨੂੰ ਲੈ ਕੇ ਤੁਸੀਂ ਕੋਈ ਨਾ ਕੋਈ ਇਹੋ ਜਿਹਾ ਬਿਆਨ ਜਾਂ ਹਰਕਤ ਨਹੀਂ ਕੀਤੀ ਜਿਸ ਦੇ ਨਾਲ ਕਿਤੇ ਨਾ ਕਿਤੇ ਸਾਡੇ ਪੰਥ ਦੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਅੱਜ ਜਿਸ ਤਰੀਕੇ ਦੀ ਵੀਡੀਓ ਸਾਹਮਣੇ ਆਈ ਆ ਜ ਜਿਹਦੇ ਵਿੱਚ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਦੋ ਸਿੱਖ ਬੱਚਿਆਂ ਦੇ ਜੋੜਿਆਂ ਦਾ ਮਜ਼ਾਕ ਉਡਾਰਿਆ ਮੈਂ ਰਾਜਾ ਬੜਿੰਗ ਜੀ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਇਸ ਜਿਹੜੇ ਆ ਗੁਰੂ ਸਾਹਿਬਾਨਾ ਨੇ ਸਾਨੂੰ ਕਕਾਰ ਦੇ ਰੂਪ ਚ ਦਿੱਤੇ ਆ ਇੱਕ ਪਾਸੇ ਤੁਸੀਂ ਕਹਿੰਦੇ ਹੋ ਮੇਰੇ ਘਰ ਚ ਗੁਰੂ ਸਾਹਿਬ ਦਾ ਪ੍ਰਕਾਸ਼ ਆ ਮੈਂ ਗੁਰੂ ਦਾ ਸਿੱਖ ਹਾਂ ਪਰ ਜਿਹੜੀ ਤੁਹਾਡੀ ਮਨੋ ਭਾਵਨਾ ਆ ਜਿਹੜੀ ਤੁਹਾਡੀ ਮਾਨਸਿਕਤਾ ਆ ਔਰ ਜਿਹੜੀ ਇੱਕ ਵਾਰ ਨਹੀਂ ਗਲਤੀ ਤੇ ਇੱਕ ਹੋਰ ਬੰਦੇ ਕੋ ਹੋ ਜਾਂਦੀ ਹੈ ਹਰ ਰੋਜ਼ ਤੁਸੀਂ ਸਿੱਖ ਫਾਪ ਭਾਵਨਾਵਾਂ ਦੀ ਭਾਵਨਾਵਾਂ ਨੂੰ ਠੀਸ ਜਿਹੜੀ ਪਹੁੰਚਾਉਂਦੇ ਹੋ ਉਹਦੇ ਨਾਲ ਤੇ ਲੱਗਦਾ ਵੀ ਤੁਹਾਨੂੰ ਸਿੱਖਾਂ ਨਾਲ ਪੰਥ ਨਾਲ ਬੜੀ ਨਫ਼ਰਤ ਹੈ ਛੋਟੇ ਛੋਟੇ ਬੱਚੇ ਵੀ ਉਸ ਨਫ਼ਰਤ ਦਾ ਸ਼ਿਕਾਰ ਹੋ ਰਿਹਾ ਤੁਸੀਂ ਸਾਡੇ ਸਿੱਖਾਂ ਦੇ ਕਕਾਰਾਂ ਦਾ ਜਿਸ ਤਰੀਕੇ ਨਾਲ ਮਜ਼ਾਕ ਉਡਾਇਆ ਇਹ ਕੌਮ ਤੁਹਾਨੂੰ ਮਾਫ਼ ਕਰਨ ਵਾਲੀ ਨਹੀਂ ਹੈ ਔਰ ਕਾਂਗਰਸ ਦੀ ਜਿਹੜੀ ਮਾਨਸਿਕਤਾ ਹੈ ਉਹ ਪਿਛਲੇ ਤਕਰੀਬਨ 50 ਦਸ਼ਕਾਂ ਤੋਂ ਅਸੀਂ ਦੇਖ ਰਹੇ ਹਾਂ ਵਾਰ-ਵਾਰ ਗਾਇਬ ਗਾਹੇ ਉਹਦਾ ਪ੍ਰਦਰਸ਼ਨ ਤੁਸੀਂ ਕਰੀ ਦਿੰਨੇ ਹੋ ਉਹਨਾਂ ਨੇ ਟਾਈਮ 'ਚ ਤੁਹਾਨੂੰ ਪੰਜਾਬ ਦੇ ਲੋਕ ਇਸ ਦਾ ਵੀ ਜਿਹੜਾ ਜਵਾਬ ਜਿਹੜਾ ਹੈ ਪੜੇ ਤਰੀਕੇ ਨਾਲ ਬਿਹਤਰ ਤਰੀਕੇ ਨਾਲ ਦੇਣਗੇ ਔਰ ਇਸ ਦਾ ਸਬਕ ਵੀ ਸਿਖਾਉਣਗੇ ਆਖਿਰਕਾਰ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਨੂੰ ਸਿੱਖਾਂ ਤੋਂ ਮੁਸ਼ਕਲ ਕੀ ਹੈ ਪ੍ਰੋਬਲਮ ਕੀ ਇਤਵਾਲੂ ਹਰ ਕੋਈ ਦਿਨ ਨਹੀਂ ਬੀਤਦਾ ਜਦੋਂ ਕਾਂਗਰਸ ਖਾਸ ਕਰਕੇ ਪੰਜਾਬ ਚ ਸਿੱਖਾਂ ਨੂੰ ਲੈ ਕੇ ਸਿੱਖ ਗੁਰੂਆਂ ਗੁਰੂ ਸਹਿਬਾਨਾਂ ਨੂੰ ਲੈ ਕੇ ਬੂਟਾ ਸਿੰਘ ਵਰਗੇ ਵੱਡੇ ਲੀਡਰ ਨੂੰ ਲੈ ਕੇ ਤੁਸੀਂ ਕੋਈ ਨਾ ਕੋਈ ਇਹੋ ਜਿਹਾ ਬਿਆਨ ਜਾਂ ਹਰਕਤ ਨਹੀਂ ਕੀਤੀ ਜਿਸ ਦੇ ਨਾਲ ਕਿਤੇ ਨਾ ਕਿਤੇ ਸਾਡੇ ਪੰਥ ਦੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਅੱਜ ਜਿਸ ਤਰੀਕੇ ਦੀ ਵੀਡੀਓ ਸਾਹਮਣੇ ਆਈ ਆ ਜੀ ਦੇ ਚ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਦੋ ਸਿੱਖ ਬੱਚਿਆਂ ਦੇ ਜੋੜਿਆਂ ਦਾ ਮਜ਼ਾਕ ਉਡਾਰਿਆ ਮੈਂ ਰਾਜਾ ਬੜਿੰਗ ਜੀ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਇਸ ਜਿਹੜੇ ਆ ਗੁਰੂ ਸਾਹਿਬਾਨਾਂ ਨੇ ਸਾਨੂੰ ਕਕਾਰ ਦੇ ਰੂਪ ਚ ਦਿੱਤੇ ਆ ਇੱਕ ਪਾਸੇ ਤੁਸੀਂ ਕਹਿੰਦੇ ਹੋ ਮੇਰੇ ਘਰ ਚ ਗੁਰੂ ਸਾਹਿਬ ਦਾ ਪ੍ਰਕਾਸ਼ ਆ ਮੈਂ ਗੁਰੂ ਦਾ ਸਿੱਖ ਹਾਂ ਪਰ ਜਿਹੜੀ ਤੁਹਾਡੀ ਮਨੋ ਭਾਵਨਾ ਆ ਜਿਹੜੀ ਤੁਹਾਡੀ ਮਾਨਸਿਕਤਾ ਹੈ ਔਰ ਜਿਹੜੀ ਇੱਕ ਵਾਰ ਨਹੀਂ ਗਲਤੀ ਤੇ ਇੱਕ ਔਰ ਬੰਦੇ ਕੋ ਹੋ ਜਾਂਦੀ ਹੈ ਹਰ ਰੋਜ਼ ਤੁਸੀਂ ਸਿੱਖ ਫਾਪ ਭਾਵਨਾਵਾਂ ਦੀ ਭਾਵਨਾਵਾਂ ਨੂੰ ਠੇਸ ਜਿਹੜੀ ਪਹੁੰਚਾਉਂਦੇ ਹੋ ਉਹਦੇ ਨਾਲ ਤੇ ਇਹ ਲੱਗਦਾ ਵੀ ਤੁਹਾਨੂੰ ਸਿੱਖਾਂ ਨਾਲ ਪੰਥ ਨਾਲ ਬੜੀ ਨਫ਼ਰਤ ਹੈ ਛੋਟੇ ਛੋਟੇ ਬੱਚੇ ਵੀ ਉਸ ਨਫ਼ਰਤ ਦਾ ਸ਼ਿਕਾਰ ਹੋ ਰਿਹਾ ਤੁਸੀਂ ਸਾਡੇ ਸਿੱਖਾਂ ਦੇ ਕਕਾਰਾਂ ਦਾ ਜਿਸ ਤਰੀਕੇ ਨਾਲ ਮਜ਼ਾਕ ਉਡਾਇਆ ਇਹ ਇੱਕ ਕੌਮ ਤੁਹਾਨੂੰ ਮਾਫ਼ ਕਰਨ ਵਾਲੀ ਨਹੀਂ ਹੈ ਔਰ ਕਾਂਗਰਸ ਦੀ ਜਿਹੜੀ ਮਾਨਸਿਕਤਾ ਹੈ ਔਰ ਪਿਛਲੇ ਤਕਰੀਬਨ 50 ਦਸ਼ਕਾਂ ਤੋਂ ਅਸੀਂ ਦੇਖ ਰਹੇ ਹਾਂ ਵਾਰ-ਵਾਰ ਗਾਹਿਬ ਗਾਹਿ ਉਹਦਾ ਪ੍ਰਦਰਸ਼ਨ ਤੁਸੀਂ ਕਰ ਹੀ ਦਿੰਨੇ ਹੋ ਉਹਨਾਂ ਨੇ ਟਾਈਮ 'ਚ ਤੁਹਾਨੂੰ ਪੰਜਾਬ ਦੇ ਲੋਕ ਇਸ ਦਾ ਵੀ ਜਿਹੜਾ ਜਵਾਬ ਜਿਹੜਾ ਹੈ ਪੜੇ ਤਰੀਕਿਆਂ ਨਾਲ ਬਿਹਤਰ ਤਰੀਕੇ ਨਾਲ ਦੇਣਗੇ ਔਰ ਇਸ ਦਾ ਸਬਕ ਵੀ ਸਿਖਾਉਣਗੇ ਆਖਿਰਕਾਰ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਨੂੰ ਸਿੱਖਾਂ ਤੋਂ ਮੁਸ਼ਕਲ ਕੀ ਹੈ ਪ੍ਰੋਬਲਮ ਕੀ ਇਤਵਾਲੀ ਹਰ ਕੋਈ ਦਿਨ ਨਹੀਂ ਬੀਤਦਾ ਜਦੋਂ ਕਾਂਗਰਸ ਖਾਸ ਕਰਕੇ ਪੰਜਾਬ ਚ ਸਿੱਖਾਂ ਨੂੰ ਲੈ ਕੇ ਸਿੱਖ ਗੁਰੂਆਂ ਗੁਰੂ ਸਹਿਬਾਨਾਂ ਨੂੰ ਲੈ ਕੇ ਬੋਟਾ ਸਿੰਘ ਵਰਗੇ ਵੱਡੇ ਲੀਡਰ ਨੂੰ ਲੈ ਕੇ ਤੁਸੀਂ ਕੋਈ ਨਾ ਕੋਈ ਇਹੋ ਜਿਹਾ ਬਿਆਨ ਜਾਂ ਹਰਕਤ ਨਹੀਂ ਕੀਤੀ ਜਿਸ ਦੇ ਨਾਲ ਕਿਤੇ ਨਾ ਕਿਤੇ ਸਾਡੇ ਪੰਥ ਦੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਅੱਜ ਜਿਸ ਤਰੀਕੇ ਦੀ ਵੀਡੀਓ ਸਾਹਮਣੇ ਆਈ ਹੈ ਜ ਜਿਹਦੇ ਚ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਦੋ ਸਿੱਖ ਬੱਚਿਆਂ ਦੇ ਜੋੜਿਆਂ ਦਾ ਮਜ਼ਾਕ ਉਡਾਰਿਆ ਮੈਂ ਰਾਜਾ ਬੜਿੰਗ ਜੀ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਇਸ ਜਿਹੜੇ ਹੈ ਗੁਰੂ ਸਾਹਿਬਾਨਾ ਨੇ ਸਾਨੂੰ ਕਕਾਰ ਦੇ ਰੂਪ ਚ ਦਿੱਤੇ ਆ ਇੱਕ ਪਾਸੇ ਤੁਸੀਂ ਕਹਿੰਦੇ ਹੋ ਮੇਰੇ ਘਰ ਚ ਗੁਰੂ ਸਾਹਿਬ ਦਾ ਪ੍ਰਕਾਸ਼ ਆ ਮੈਂ ਗੁਰੂ ਦਾ ਸਿੱਖ ਐ ਪਰ ਜਿਹੜੀ ਤੁਹਾਡੀ ਮਨੋ ਭਾਵਨਾ ਆ ਜਿਹੜੀ ਤੁਹਾਡੀ ਮਾਨਸਿਕਤਾ ਆ ਔਰ ਜਿਹੜੀ ਇੱਕ ਵਾਰ ਨਹੀਂ ਗਲਤੀ ਤੇ ਇੱਕ ਔਰ ਬੰਦੇ ਕੋ ਹੋ ਜਾਂਦੀ ਹੈ ਹਰ ਰੋਜ਼ ਤੁਸੀਂ ਸਿੱਖਪਾਪ ਭਾਵਨਾਵਾਂ ਦੀ ਭਾਵਨਾਵਾਂ ਨੂੰ ਠੀਸ ਜਿਹੜੀ ਪਹੁੰਚਾਉਨੇ ਹੋ ਉਹਦੇ ਨਾਲ ਤੇ ਇਹ ਲੱਗਦਾ ਵੀ ਤੁਹਾਨੂੰ ਸਿੱਖਾ ਨਾਲ ਪੰਥ ਨਾਲ ਬੜੀ ਨਫ਼ਰਤ ਹੈ ਛੋਟੇ-ਛੋਟੇ ਬੱਚੇ ਵੀ ਉਸ ਨਫ਼ਰਤ ਦਾ ਸ਼ਿਕਾਰ ਹੋ ਰਿਹਾ ਤੁਸੀਂ ਸਾਡੇ ਸਿੱਖਾਂ ਦੇ ਕਕਾਰਾਂ ਦਾ ਜਿਸ ਤਰੀਕੇ ਨਾਲ ਮਜ਼ਾਕ ਉਡਾਇਆ ਇਹ ਕੌਮ ਤੁਹਾਨੂੰ ਮਾਫ਼ ਕਰਨ ਵਾਲੀ ਨਹੀਂ ਹੈ ਔਰ ਕਾਂਗਰਸ ਦੀ ਜਿਹੜੀ ਮਾਨਸਿਕਤਾ ਹੈ ਔਰ ਪਿਛਲੇ ਤਕਰੀਬਨ 50 ਦਸ਼ਕਾਂ ਤੋਂ ਅਸੀਂ ਦੇਖ ਰਹੇ ਹਾਂ ਵਾਰ-ਵਾਰ ਗਾਇਬ-ਗਾਹੇ ਉਹਦਾ ਪ੍ਰਦਰਸ਼ਨ ਤੁਸੀਂ ਕਰ ਹੀ ਦਿੰਨੇ ਹੋ ਉਹਨਾਂ ਦੇ ਟਾਈਮ 'ਚ ਤੁਹਾਨੂੰ ਪੰਜਾਬ ਦੇ ਲੋਕ ਇਸ ਦਾ ਵੀ ਜਿਹੜਾ ਜਵਾਬ ਜਿਹੜਾ ਪੜੇ ਤਰੀਕੇ ਨਾਲ ਬਿਹਤਰ ਤਰੀਕੇ ਨਾਲ ਦੇਣਗੇ ਔਰ ਇਸ ਦਾ ਸਬਕ ਵੀ ਸਿਖਾਉਣਗੇ ਆਖਿਰਕਾਰ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਨੂੰ ਸਿੱਖਾਂ ਤੋਂ ਮੁਸ਼ਕਲ ਕੀ ਹੈ ਪ੍ਰੋਬਲਮ ਕੀ ਹੈ ਤੁਹਾਨੂੰ ਹਰ ਕੋਈ ਦਿਨ ਨਹੀਂ ਬੀਤਦਾ ਜਦੋਂ ਕਾਂਗਰਸ ਖਾਸ ਕਰਕੇ ਪੰਜਾਬ ਚ ਸਿੱਖਾਂ ਨੂੰ ਲੈ ਕੇ ਸਿੱਖ ਗੁਰੂਆਂ ਗੁਰੂ ਸਹਿਬਾਨਾਂ ਨੂੰ ਲੈ ਕੇ ਬੋਟਾ ਸਿੰਘ ਵਰਗੇ ਵੱਡੇ ਲੀਡਰ ਨੂੰ ਲੈ ਕੇ ਤੁਸੀਂ ਕੋਈ ਨਾ ਕੋਈ ਇਹੋ ਜਿਹਾ ਬਿਆਨ ਜਾਂ ਹਰਕਤ ਨਹੀਂ ਕੀਤੀ ਜਿਸ ਦੇ ਨਾਲ ਕਿਤੇ ਨਾ ਕਿਤੇ ਸਾਡੇ ਪੰਥ ਦੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਅੱਜ ਜਿਸ ਤਰੀਕੇ ਦੀ ਵੀਡੀਓ ਸਾਹਮਣੇ ਆਈ ਆ ਜਿਦੇ ਚ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਦੋ ਸਿੱਖ ਬੱਚਿਆਂ ਦੇ ਜੋੜਿਆਂ ਦਾ ਮਜ਼ਾਕ ਉਡਾਰਿਆ ਮੈਂ ਰਾਜਾ ਬੜਿੰਗ ਜੀ ਤੁਹਾਨੂੰ ਦੱਸਣਾ ਚਾਹੁੰਨਾ ਹੈ ਕਿ ਇਸ ਜਿਹੜੇ ਆ ਗੁਰੂ ਸਾਹਿਬਾਨਾ ਨੇ ਸਾਨੂੰ ਕਕਾਰ ਦੇ ਰੂਪ ਚ ਦਿੱਤੇ ਆ ਇੱਕ ਪਾਸੇ ਤੁਸੀਂ ਕਹਿੰਦੇ ਹੋ ਮੇਰੇ ਘਰ ਚ ਗੁਰੂ ਸਾਹਿਬ ਦਾ ਪ੍ਰਕਾਸ਼ ਆ ਮੈਂ ਗੁਰੂ ਦਾ ਸਿੱਖ ਐ ਪਰ ਜਿਹੜੀ ਤੁਹਾਡੀ ਮਨੋ ਭਾਵਨਾ ਆ ਜਿਹੜੀ ਤੁਹਾਡੀ ਮਾਨਸਿਕਤਾ ਆ ਔਰ ਜਿਹੜੀ ਇੱਕ ਵਾਰ ਨਹੀਂ ਗਲਤੀ ਤੇ ਇੱਕ ਔਰ ਬੰਦੇ ਕੋ ਹੋ ਜਾਂਦੀ ਹੈ ਹਰ ਰੋਜ਼ ਤੁਸੀਂ ਸਿੱਖ ਫਾਪ ਭਾਵਨਾਵਾਂ ਦੀ ਭਾਵਨਾਵਾਂ ਨੂੰ ਠੇਸ ਜਿਹੜੀ ਪਹੁੰਚਾਉਂਦੇ ਹੋ ਉਹਦੇ ਨਾਲ ਤੇ ਲੱਗਦਾ ਵੀ ਤੁਹਾਨੂੰ ਸਿੱਖਾਂ ਨਾਲ ਪੰਥ ਨਾਲ ਬੜੀ ਨਫ਼ਰਤ ਹੈ। ਛੋਟੇ-ਛੋਟੇ ਬੱਚੇ ਵੀ ਉਸ ਨਫ਼ਰਤ ਦਾ ਸ਼ਿਕਾਰ ਹੋ ਰਿਹਾ ਹੈ। ਤੁਸੀਂ ਸਾਡੇ ਸਿੱਖਾਂ ਦੇ ਕਕਾਰਾਂ ਦਾ ਜਿਸ ਤਰੀਕੇ ਨਾਲ ਮਜ਼ਾਕ ਉਡਾਇਆ ਇਹ ਕੌਮ ਤੁਹਾਨੂੰ ਮਾਫ਼ ਕਰਨ ਵਾਲੀ ਨਹੀਂ ਹੈ। ਔਰ ਕਾਂਗਰਸ ਦੀ ਜਿਹੜੀ ਮਾਨਸਿਕਤਾ ਹੈ ਉਹ ਪਿਛਲੇ तकरीबन 50 ਦਸ਼ਕਿਆਂ ਤੋਂ ਅਸੀਂ ਦੇਖ ਰਹੇ ਹਾਂ। ਵਾਰ-ਵਾਰ ਗਾਹੇ-ਬਗਾਹੇ ਉਹਦਾ ਪ੍ਰਦਰਸ਼ਨ ਤੁਸੀਂ